Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਰਿਪੋਰਟ ਗੰਨਾਂ ਦੀਆਂ ਸ਼ੌਕੀਨ ਰੰਨਾਂ ਦੀ। ਗੰਨਾਂ ਦੀਆਂ ਸ਼ੌਕੀਨ ਰੰਨਾਂ ਦੇ ਮਾਮਲੇ 'ਚ ਪੰਜਾਬਣਾਂ ਦੂਜੇ ਸਥਾਨ 'ਤੇ ਨੇ ਇੰਡੀਆ 'ਚੋਂ। ਰਨ ਲਫ਼ਜ਼ ਮਾੜਾ ਨਹੀਂ ਹੈ, ਮੈਂ ਕਲੀਅਰ ਕਰ ਦਿਆਂ, ਗੰਨ ਅਤੇ ਰਨ ਵੈਸੇ ਜੁੜ ਜਾਂਦਾ, ਗੰਨ ਅਤੇ ਰਨ ਵੈਸੇ ਜੁੜ ਜਾਂਦਾ ਕਾਫੀਆ, ਕਿਉਂਕਿ ਰਨ ਲਫ਼ਜ਼ ਗੁਰੂ ਗ੍ਰੰਥ ਸਾਹਿਬ 'ਚ ਵੀ ਵਰਤਿਆ ਗਿਆ, ਬਾਬਾ ਸੌਰੀ ਭਾਈ ਗੁਰਦਾਸ ਜੀ ਨੇ ਵੀ ਵਰਤਿਆ ਕਿ ਘਰ ਵਿੱਚ ਰੰਨਾਂ ਕਮਲੀਆਂ ਤੁਸੀਂ ਲੀਤੀ ਦੇਖ ਕੁਢੰਗੈ। ਇਸ ਕਰਕੇ ਰਨ ਔਰਤ ਨੂੰ ਸਤਿਕਾਰ ਦੇ ਨਾਲ ਵੀ ਕਿਹਾ ਜਾਂਦਾ, ਦੁਰਕਾਰ ਦੇ ਨਾਲ ਹੀ ਨਹੀਂ ਇਕੱਲਾ ਕਿਹਾ ਜਾਂਦਾ। ਭਾਰਤ ਵਿੱਚ ਮਰਦਾਂ ਦੇ ਮੁਕਾਬਲੇ ਮਹਿਲਾਵਾਂ ਇੱਕ ਫੀਸਦੀ ਜਿਹੜਾ ਹੈਗਾ ਹਥਿਆਰ ਰੱਖਣ 'ਚ ਸ਼ਾਮਲ ਹੋ ਰਹੀਆਂ ਨੇ। ਪੁਰਸ਼ਾਂ ਦੇ ਮੁਕਾਬਲੇ ਸਿਰਫ ਇੱਕ ਫੀਸਦੀ ਮਹਿਲਾਵਾਂ ਹੀ ਸੁਰੱਖਿਆ ਨੂੰ ਲੈ ਕੇ ਹਥਿਆਰਾਂ ਦੀ ਜ਼ਰੂਰਤ ਮਹਿਸੂਸ ਕਰਦੀਆਂ ਨੇ। ਹਥਿਆਰਾਂ ਦਾ ਸ਼ੌਕ ਉੱਤਰ ਪ੍ਰਦੇਸ਼ ਤੋਂ ਬਾਅਦ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਇੱਕ ਨੰਬਰ 'ਤੇ ਹੈ, ਉੱਤਰ ਪ੍ਰਦੇਸ਼ ਤੋਂ ਬਾਅਦ, ਯਾਨੀ ਯੂਪੀ ਦੀਆਂ ਬੀਬੀਆਂ ਹਥਿਆਰ ਰੱਖਣ ਦੀਆਂ ਸਭ ਤੋਂ ਜ਼ਿਆਦਾ ਸ਼ੌਕੀਨ ਨੇ। ਹਾਲਾਂਕਿ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੇ ਵਿੱਚ ਵੀ ਮਹਿਲਾਵਾਂ ਦੀ ਹਿੱਸੇਦਾਰੀ ਇੱਕ ਫੀਸਦੀ ਜ਼ਿਆਦਾ ਆ। ਭਾਰਤ ਵਿੱਚ ਕੁੱਲ, ਪੰਜਾਬ ਦੇ ਵਿੱਚ ਤਿੰਨ ਕਰੋੜ ਸਤਾਰਾਂ ਲੱਖ ਆਬਾਦੀ ਹੈ, ਜਿਸ ਦੇ ਕੋਲ ਪੰਜਾਬ ਦੇ ਵਿੱਚ ਕੁੱਲ ਚਾਰ ਲੱਖ ਉਨਤਾਲੀ ਹਜ਼ਾਰ ਦੋ ਸੌ ਸਤਾਈ ਹਥਿਆਰ ਨੇ ਲਾਇਸੈਂਸੀ, ਪਰ ਮਹਿਲਾਵਾਂ ਦੇ ਨਾਂ 'ਤੇ ਪੰਜਾਬ ਦੇ ਵਿੱਚ ਸੰਤਾਲੀ ਸੌ ਤਿੰਨ ਵੈਪਨ ਨੇ। ਲਗਭਗ ਦੋ ਕਰੋੜ ਬਾਰਾਂ ਲੱਖ ਦੀ ਆਬਾਦੀ ਵਾਲੇ ਹਰਿਆਣਾ ਦੇ ਵਿੱਚ ਇੱਕ ਲੱਖ ਅਠਵੰਜਾ ਹਜ਼ਾਰ ਪੰਜ ਸੌ ਚੌਵੀ ਲਾਇਸੈਂਸ ਨੇ, ਜਿਨ੍ਹਾਂ ਦੇ ਵਿੱਚੋਂ ਚੌਦਾਂ ਸੌ ਚਾਰ ਮਹਿਲਾਵਾਂ ਨੇ। ਚੰਡੀਗੜ੍ਹ ਦੇ ਵਿੱਚ ਪੰਝੱਤਰ ਸੌ ਸੱਤ ਹਜ਼ਾਰ ਪਚਵੰਜਾ ਲਾਇਸੈਂਸ ਨੇ, ਜਿਨ੍ਹਾਂ ਦੇ ਵਿੱਚ ਬੀਬੀਆਂ ਕੋਲ ਚਾਰ ਸੌ ਚੁਤਾਲੀ ਲਾਇਸੈਂਸ ਨੇ। ਪੰਜਾਬ ਦੇ ਵਿੱਚ ਲਾਇਸੈਂਸੀ ਹਥਿਆਰਾਂ ਦੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਅਤੇ ਗੁਰਦਾਸਪੁਰ ਸਭ ਤੋਂ ਉੱਪਰ ਹੈ। ਸਰਹੱਦੀ ਇਲਾਕਾ ਹੋਣ ਦਾ ਕਾਰਨ ਵੀ ਇੱਕ ਇੱਥੇ ਅਸਲੇ ਦਾ ਜ਼ਿਆਦਾ ਹੋਣਾ, ਦੂਜਾ ਬਿਜ਼ਨਸ ਸਿਟੀ ਲੁਧਿਆਣਾ ਤੀਸਰੇ ਅਤੇ ਪਟਿਆਲਾ ਚੌਥੇ ਸਥਾਨ 'ਤੇ ਆ ਅਸਲਾ ਰੱਖਣ ਦੇ ਵਿੱਚ। ਆਬਾਦੀ ਦੇ ਹਿਸਾਬ ਦੇ ਨਾਲ ਪੰਜਾਬ ਅਤੇ ਹਰਿਆਣਾ ਦੇ ਵਿੱਚ ਹਥਿਆਰ ਜ਼ਿਆਦਾ ਨੇ ਦੂਸਰੇ ਹਿੱਤ ਹਿੱਸਿਆਂ ਦੇ ਨਾਲੋਂ। ਵੀਹ ਸੌ ਸੋਲਾਂ ਦੇ ਵਿੱਚ ਇੱਕ ਲਾਇਸੈਂਸ 'ਤੇ ਦੋ ਹਥਿਆਰ ਰੱਖਣ ਦਾ ਕਾਨੂੰਨ ਬਣਨ ਕਾਰਨ ਬਾਰਾਂ ਬੋਰ ਵਾਲੀ ਬੰਦੂਕ ਜ਼ਿਆਦਾਤਰ ਲੋਕਾਂ ਨੇ ਵੇਚ ਦਿੱਤੀ ਜਾਂ ਛੱਡ ਦਿੱਤੀ। ਹੁਣ ਲੋਕ ਦਿਖਾਵੇ ਵਾਲੇ ਹਥਿਆਰ ਰੱਖਣ ਦੀ ਬਜਾਏ ਛੋਟੇ ਹਥਿਆਰਾਂ ਨੂੰ ਤਵੱਜੋ ਦਿੰਦੇ ਨੇ, ਜੋ ਬਚਾਅ ਦੇ ਲਈ ਰੱਖਣਾ ਵੀ ਆਸਾਨ ਹੈ ਅਤੇ ਚੱਕਣਾ ਵੀ ਆਸਾਨ ਹੈ। ਕਿੱਥੇ ਬੰਦਾ ਬੰਦੂਕ ਚੱਕੀ ਤੁਰਿਆ ਫਿਰੂ, ਅਗਲਾ ਕਹਿੰਦਾ ਪਿਸਟਲ ਲਓ, ਪੋਕਟ 'ਚ ਪਾਓ।
ਖੇਤਾਂ ਦੇ ਵਿੱਚ ਬਣੇ ਮਕਾਨ ਜਾਂ ਬਾਰਡਰ ਦੇ ਨਜ਼ਦੀਕ ਜਿਹੜੇ ਲੋਕ ਨੇ ਉਹ ਬੰਦੂਕ ਖਰੀਦਦੇ ਨੇ। ਨੱਬੇ ਫੀਸਦੀ ਲੋਕਾਂ ਦੀ ਪਸੰਦ ਹੁਣ ਪਿਸਟਲ ਹੈ ਜਾਂ ਰਿਵਾਲਵਰ ਹੈ। ਹੁਣ ਦਨਾਲੀ ਲਗਭਗ ਬੰਦ ਦੇ ਬਰਾਬਰ ਹੈ। ਸ਼ਿਕਾਰ ਦੇ ਜਾਂ ਵੈਸੇ ਸ਼ੌਕੀਨ ਲੋਕ ਹੀ ਦਨਾਲੀ ਜਾਂ ਖੇਤਾਂ ਵਾਲੇ ਜਿਹੜੇ ਨੇ ਉਹੀ ਰੱਖਦੇ ਨੇ, ਜਾਂ ਫਿਰ ਹਾਕੀ ਗਨ, ਛੋਟੀ ਗਨ ਰੱਖਦੇ ਨੇ। ਤਿੰਨ ਸੌ ਪੰਦਰਾਂ ਬੋਰ ਦਾ ਵੀ ਰੁਝਾਨ ਘਟਿਆ। ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਸਿਲਸਿਲਾ ਹੈ ਉਹ ਸਭ ਤੋਂ ਟੌਪ 'ਤੇ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਜਿਸ ਤਰ੍ਹਾਂ ਤੇਰ੍ਹਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਪਝੱਤਰ ਦੀ ਆਬਾਦੀ ਹੈ ਅਤੇ ਉੱਥੇ ਤਕਰੀਬਨ ਵੀਹ ਹਜ਼ਾਰ ਸੋਲ੍ਹਾਂ ਹਥਿਆਰ ਮਹਿਲਾਵਾਂ ਕੋਲ ਨੇ। ਪੰਜਾਬ ਦੂਸਰੇ ਨੰਬਰ 'ਤੇ ਹੈ, ਜਿੱਥੇ ਚਾਰ ਲੱਖ ਉਨਤਾਲੀ ਹਜ਼ਾਰ ਵੈਪਨ, ਨਹੀਂ ਸੋਰੀ, ਹਰਿਆਣਾ ਦੇ ਵਿੱਚ ਤੇਰ੍ਹਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਪਝੱਤਰ ਵੈਪਨ ਨੇ ਟੋਟਲ, ਜਿਨ੍ਹਾਂ ਦੇ ਵਿੱਚੋਂ ਵੀਹ ਹਜ਼ਾਰ ਵੈਪਨ ਬੀਬੀਆਂ ਕੋਲ ਨੇ। ਪੰਜਾਬ ਦੇ ਵਿੱਚ ਚਾਰ ਲੱਖ ਉਨਤਾਲੀ ਹਜ਼ਾਰ ਚਾਰ ਸੌ ਸਤਾਈ ਹਥਿਆਰ ਨੇ, ਜਿਨ੍ਹਾਂ 'ਚ ਸੰਤਾਲੀ ਸੌ ਤਿੰਨ ਬੀਬੀਆਂ ਕੋਲ ਨੇ। ਅਤੇ ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਦੋ ਲੱਖ ਚੁਰਾਨਵੇਂ ਚੁਰਾਨਵੇਂ ਹਜ਼ਾਰ ਪਚਾਨਵੇਂ ਵੈਪਨ ਨੇ, ਜਿਨ੍ਹਾਂ 'ਚ ਇਕਤਾਲੀ ਸੌ ਨੱਬੇ ਬੀਬੀਆਂ ਕੋਲ ਨੇ। ਹਰਿਆਣਾ ਦੇ ਵਿੱਚ ਇੱਕ ਲੱਖ ਅਠਵੰਜਾ ਹਜ਼ਾਰ ਪੰਜ ਸੌ ਚੌਵੀ ਹਥਿਆਰ ਨੇ, ਚੌਦਾਂ ਸੌ ਚਾਰ ਮਹਿਲਾਵਾਂ ਕੋਲ ਨੇ। ਹਿਮਾਚਲ ਦੇ ਵਿੱਚ ਨੜਿਨਵੇਂ ਹਜ਼ਾਰ ਸੱਤ ਸੌ ਅਠਵੰਜਾ ਵੈਪਨ ਨੇ, ਜੰਗਲੀ ਇਲਾਕਾ ਜ਼ਿਆਦਾ, ਇੱਥੇ ਸਤਾਰਾਂ ਸੌ ਹਥਿਆਰ ਬੀਬੀਆਂ ਕੋਲ ਨੇ। ਦਿੱਲੀ ਦੇ ਵਿੱਚ ਚਾਲੀ ਹਜ਼ਾਰ ਸੱਤ ਸੌ ਇੱਕ ਵੈਪਨ ਨੇ, ਜਿਨ੍ਹਾਂ 'ਚ ਅੱਠ ਸੌ ਚੁਰੰਜਾ ਬੀਬੀਆਂ ਕੋਲ, ਅਤੇ ਚੰਡੀਗੜ੍ਹ ਦੇ ਵਿੱਚ ਵੀ ਸੱਤ ਹਜ਼ਾਰ ਪਚਵੰਜਾ ਟੋਟਲ ਹਥਿਆਰ ਨੇ, ਜਿਨ੍ਹਾਂ 'ਚ ਚਾਰ ਸੌ ਚੁਤਾਲੀ ਬੀਬੀਆਂ ਕੋਲ ਨੇ। ਅਤੇ ਹਥਿਆਰ ਰੱਖਣ ਦੇ ਮਾਮਲੇ 'ਚ ਸ਼ਾਹੀ ਸ਼ਹਿਰ ਪਟਿਆਲਾ ਦੂਸਰੇ ਨੰਬਰ 'ਤੇ ਹੈ ਪੂਰੇ ਪੰਜਾਬ ਦੇ ਵਿੱਚੋਂ। ਸਭ ਤੋਂ ਵੱਧ ਹਥਿਆਰ ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹਿਆਂ 'ਚ ਨੇ, ਬਾਰਡਰ ਏਰੀਆ ਇਸ ਦਾ ਕਾਰਨ ਹੈ। ਅਤੇ ਹਰਿਆਣਾ 'ਚ ਸਭ ਤੋਂ ਵੱਧ ਹਥਿਆਰ ਸਿਰਸਾ ਜ਼ਿਲ੍ਹੇ ਦੇ ਵਿੱਚ ਨੇ। ਅੰਮ੍ਰਿਤਸਰ ਦੇ ਵਿੱਚ ਟੋਟਲ ਚਾਲੀ ਹਜ਼ਾਰ ਦੋ ਸੌ ਬਾਰਾਂ ਅਤੇ ਗੁਰਦਾਸਪੁਰ ਦੇ ਵਿੱਚ ਅਠੱਤੀ ਹਜ਼ਾਰ ਨੌ ਸੌ ਪੰਤਾਲੀ, ਲੁਧਿਆਣਾ 'ਚ ਪੈਂਤੀ ਹਜ਼ਾਰ ਦੋ ਸੌ ਤੀਹ ਅਤੇ ਪਟਿਆਲਾ ਦੇ ਵਿੱਚ ਤੇਤੀ ਹਜ਼ਾਰ ਇੱਕ ਸੌ ਸੰਤਾਲੀ ਹਥਿਆਰ ਨੇ। ਵੈਸੇ ਵਸੋਂ ਦੇ ਹਿਸਾਬ ਦੇ ਨਾਲ ਵੀ ਇਹ ਕ੍ਰਾਈਟੇਰੀਆ, ਹਾਲਾਂਕਿ ਹਰਿਆਣਾ ਦਾ ਸਿਰਸਾ 'ਚ ਸਭ ਤੋਂ ਜ਼ਿਆਦਾ ਅਠਾਰਾਂ ਹਜ਼ਾਰ ਨੌ ਸੌ ਸੱਤ ਵੈਪਨ ਨੇ ਅਤੇ ਕਰਨਾਲ ਦੇ ਵਿੱਚ ਪੰਦਰਾਂ ਹਜ਼ਾਰ ਨੌ ਸੌ ਪੱਚੀ, ਅੰਬਾਲਾ ਦੇ ਵਿੱਚ ਚੌਦਾਂ ਹਜ਼ਾਰ ਅਠਾਰਾਂ ਅਤੇ ਹਿਸਾਰ ਦੇ ਵਿੱਚ ਤੇਰ੍ਹਾਂ ਹਜ਼ਾਰ ਨੌ ਸੌ ਅੱਠ ਵੈਪਨ ਨੇ। ਸੋ ਚਰਖੀ ਦਾਦਰੀ 'ਚ ਸਭ ਤੋਂ ਘੱਟ ਪੰਜ ਸੌ ਛਿਆਨਵੇਂ ਅਤੇ ਪੰਜਾਬ ਦੇ ਮਲੇਰਕੋਟਲਾ ਦੇ ਵਿੱਚ ਸਭ ਤੋਂ ਘੱਟ ਤਿੰਨ ਸੌ ਬੱਤੀ। ਸੋ ਇਸ ਕਰਕੇ ਜਿਹੜਾ ਜ਼ਿਲ੍ਹਾ ਛੋਟਾ ਭਾਵੇਂ, ਦੂਸਰਾ ਮੁਸਲਿਮ ਵਰਗ ਹੈ ਜ਼ਿਆਦਾ ਅਤੇ ਗਰੀਬ ਲੋਕਾਂ ਦੀ ਵਸੋਂ ਵੀ ਜ਼ਿਆਦਾ, ਸੋ ਪਿੰਡਾਂ ਦਾ ਏਰੀਆ ਹੈਗਾ, ਪਰ ਫਿਰ ਵੀ ਇਕੱਲੇ ਮਲੇਰਕੋਟਲਾ ਜ਼ਿਲ੍ਹੇ 'ਚ ਤਿੰਨ ਸੌ ਬੱਤੀ ਟੋਟਲ ਹਥਿਆਰ ਨੇ।
ਸੋ ਹਾਲਾਂਕਿ ਜਲੰਧਰ ਵੀ ਵੱਡਾ ਜ਼ਿਲ੍ਹਾ, ਜਲੰਧਰ 'ਚ ਸਤਾਰਾਂ ਹਜ਼ਾਰ ਇੱਕ ਸੌ ਸੋਲਾਂ ਹਥਿਆਰ ਨੇ ਸਾਰੇ, ਪਰ ਮੁਕਤਸਰ ਦੇ ਵਿੱਚ ਚੌਵੀ ਹਜ਼ਾਰ ਚਾਰ ਸੌ ਉਣਾਨਵੇਂ, ਬਠਿੰਡਾ ਦੇ ਵਿੱਚ ਛੱਬੀ ਹਜ਼ਾਰ ਤਿੰਨ ਸੌ ਇਕਿਆਸੀ। ਕਦੇ ਬਠਿੰਡਾ ਟੌਪ 'ਤੇ ਹੁੰਦਾ ਸੀ, ਪਰ ਹੁਣ ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ ਅਤੇ ਪਟਿਆਲਾ ਅਤੇ ਫਿਰੋਜ਼ਪੁਰ ਇਹ ਤਰਤੀਬਵਾਰ ਅਤੇ ਮੋਗਾ ਛੇਵੇਂ ਸਥਾਨ 'ਤੇ ਹੈ ਉਨੱਤੀ ਹਜ਼ਾਰ ਅੱਠ ਸੌ ਬੱਤੀ ਹਥਿਆਰਾਂ ਦੇ ਨਾਲ। ਸੋ ਇਸ ਤਰ੍ਹਾਂ ਹਥਿਆਰਾਂ ਦਾ ਸਿਲਸਿਲਾ ਵੀ ਹੈ, ਕਿਤੇ ਨਾ ਕਿਤੇ ਵੈਪਨ ਰੱਖਣਾ ਮਜਬੂਰੀ ਵੀ ਬਣ ਗਈ ਹੈ। ਕੁਛ ਲੋਕ ਇਸ ਨੂੰ ਦਿਖਾਵੇਬਾਜ਼ੀ ਵੀ ਸਮਝਦੇ ਨੇ, ਮੁੰਡਿਆਂ ਨੂੰ ਵੀ ਥੋੜ੍ਹਾ ਸ਼ੌਕ ਪਿਆ, ਪਰ ਕਿਤੇ ਨਾ ਕਿਤੇ ਇਹ ਲਾਅ ਐਂਡ ਆਰਡਰ ਦੀ ਸਥਿਤੀ ਦੇ ਮੁਤੱਲਕ ਸ਼ੌਕ ਦੇ ਨਾਲ ਨਾਲ ਮਜਬੂਰੀ ਵੀ ਹੈ, ਜ਼ਰੂਰਤ ਵੀ ਹੈ। ਸੋ ਇਹ ਸੀ ਅਸਲੇ ਦੇ ਸ਼ੌਕੀਨ ਪੰਜਾਬਣਾਂ ਦੀ ਸੂਚੀ ਕਿ ਪੰਜਾਬਣਾਂ ਪੂਰੇ ਭਾਰਤ 'ਚੋਂ ਦੂਸਰੇ ਸਥਾਨ 'ਤੇ ਨੇ ਅਸਲਾ ਰੱਖਣ ਦੇ ਮਾਮਲੇ 'ਚ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਹੈ। ਇਸੇ 'ਤੇ ਆਪਣਾ WhatsApp group number ਬਣਿਆ ਹੋਇਆ, ਜਿੱਥੇ ਤੁਸੀਂ ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ।